ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲਓ ਜੀ, ਅੱਜ ਚੱਲੇ ਆ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਵਾਸਤੇ ਤੇ ਨਾਲ ਨਿਆਣੇ ਆ। ਤੇ ਹਾਂਜੀ, ਕਰ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਤੇ ਇੱਧਰ ਨਾਲ ਬੇਟਾ ਹੈ ਤੇ ਹੋਰ ਨਾਲ ਘਰ ਦੇ ਜੀ, ਇੱਧਰ ਚਾਚਾ ਜੀ ਆ। ਸੋ ਤੇ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ ਗਾਹਾਂ ਜਾ ਕੇ, ਤੁਹਾਨੂੰ ਵੀ ਕਰਾਉਂਦੇ ਆ ਹਰਿਮੰਦਰ ਸਾਹਿਬ ਦੇ ਦਰਸ਼ਨ। ਲਓ ਜੀ, ਜੋੜੇ ਕਰਾ ਕੇ ਜਮ੍ਹਾਂ ਤੇ ਹੁਣ ਚੱਲੇ ਅਗਾਂਹ ਮੱਥਾ ਟੇਕਣ ਵਾਸਤੇ। ਤੇ ਪਰ ਭੀੜ ਦੇਖੋ ਵੀ ਬਹੁਤ ਜ਼ਿਆਦਾ ਹੈ, ਅੱਜ ਸੰਗਤ ਬਹੁਤ ਆਈ ਹੋਈ ਹੈ। ਲਓ ਜੀ, ਕਰੋ ਹਰਿਮੰਦਰ ਸਾਹਿਬ ਦੇ ਦਰਸ਼ਨ। ਤੇ ਇੱਧਰ ਸਰੋਵਰ ਦੇ ਵਿੱਚ ਆ ਦੇਖੋ ਵੀ ਸੰਗਤਾਂ ਇਸ਼ਨਾਨ ਕਰ ਰਹੀਆਂ।
ਧੰਨ ਗੁਰੂ ਰਾਮਦਾਸ ਜੀ।
ਫੜ ਕੇ ਨਾ ਆਈ ਸੰਗਲ, ਫੜ ਕੇ ਨਾ ਆਈ। ਇੱਧਰ ਦੇਖ ਜੱਸੂ। ਚੱਲ ਆ ਜਾ ਹੁਣ ਚੱਲੀਏ, ਆ ਜਾ, ਬਹੁਤ ਨਹਾ ਲਿਆ ਪੁੱਤ। ਲਓ ਜੀ, ਇੱਧਰ ਹੈ ਲੰਗਰ ਹਾਲ, ਇੱਧਰ ਛਕ ਕੇ ਹਟੇ ਆ ਪ੍ਰਸ਼ਾਦਾ। ਤੇ ਦੋ ਜਣੇ ਰਹਿ ਗਏ ਬੰਦੇ, ਪਿੱਛੇ ਆ ਰਹੇ ਆ। ਲਓ ਜੀ, ਇਹ ਹੈ ਗੁਰਦੁਆਰਾ ਸਾਹਿਬ ਤੇ ਬਾਹਰ ਵਾਲਾ ਦ੍ਰਿਸ਼। ਇਹ ਲਓ ਜੀ, ਤੁਹਾਨੂੰ ਦਿਖਾਉਂਦੇ ਆ।
ਲਓ ਜੀ, ਕੁਛ ਬੰਦੇ ਸਾਡੇ ਰਹਿ ਗਏ ਤੇ ਪਿੱਛੇ, ਤਾਂ ਇੱਥੇ ਬੈਠ ਕੇ ਉਹਨੂੰ ਉਡੀਕਣ ਲੱਗ ਗਏ ਤੇ ਬਾਕੀ ਤੇ ਵੀ ਨਾਲ ਆ ਗਏ।
ਆ ਜਾਓ ਮਾਸਟਰ ਜੀ, ਲੈ ਕੇ ਆ ਜਾ ਫਟਾਫਟ।
ਚਲੋ ਵੀ ਚਲੋ ਫਿਰ। ਲਓ ਜੀ, ਅੱਜ ਆਏ ਵੇ ਤੇ ਸੁਬਾਹ ਪਹੁੰਚ ਗਏ ਤੇ 12 ਵਜੇ, ਤੇ 12 ਵਜੇ ਤੇ ਦੇਖ ਲਓ ਹੁਣ ਵੱਜ ਗਏ 5। ਅੱਜ 3 ਘੰਟੇ ਮੱਥਾ ਟੇਕਣ ਵਾਸਤੇ ਲੱਗ ਗਏ। ਅੱਜ ਐਤਵਾਰ ਕਰਕੇ ਸੰਗਤ ਬਹੁਤ ਜ਼ਿਆਦਾ ਆਈ ਵੀ ਤੀ, ਤਾਂ ਕਰਕੇ ਜ਼ਿਆਦਾ ਲੱਗ ਗਿਆ ਟਾਈਮ, ਕਾਫੀ ਜ਼ਿਆਦਾ ਲੱਗ ਗਿਆ। ਤੇ ਮੌਸਮ ਵੀ ਬੜਾ ਵਧੀਆ ਹੋ ਰਿਹਾ ਜੀ। ਦੇਖੋ, ਐਂ ਲੱਗਦਾ ਹੁਣ ਜਿਵੇਂ ਕਿ ਬਾਰਿਸ਼ ਵੀ ਆਊਗੀ। ਤੇ ਇੱਧਰ ਬਾਹਰ ਬਾਜ਼ਾਰ ਦੇ ਵਿੱਚ, ਲਓ ਜੀ, ਇੱਧਰ ਦਿਖਾਉਂਦਾ ਤੁਹਾਨੂੰ ਨਾਲ ਬਾਜ਼ਾਰ। ਬਾਜ਼ਾਰ ਦੇ ਵਿੱਚ ਇੱਕ ਇੱਧਰ ਨਾਲ ਗੁਰਦੁਆਰੇ ਤੇ ਜਦੋਂ ਬਾਹਰ ਆਉਂਦੇ ਆ, ਇਹ ਦੇਖੋ ਇੱਧਰ ਦੁਕਾਨਾਂ ਹੈ ਕੱਪੜਿਆਂ ਦੀਆਂ। ਲਓ ਜੀ, ਕਣੀਆਂ ਲੱਗ ਗਈਆਂ ਪੈਣ, ਹੁਣ ਕਰਦੇ ਆ ਕੈਮਰਾ ਬੰਦ ਤੇ ਮਿਲਦੇ ਆ ਗਾਹਾਂ ਤੁਹਾਨੂੰ। ਲਓ ਜੀ, ਹੁਣ ਚੱਲਦੇ ਆ ਘਰ ਨੂੰ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।